ਜਿਹੜੀ ਵਰਕਰਾਂ ਨੂੰ ਲੈ ਕੇ ਤੁਸੀਂ ਜਿਹੜੀ ਅੱਜ ਮੈਂਬਰਸ਼ਿਪ ਦੀ ਮੀਟਿੰਗ ਕਰੀ, ਕੀ ਕਹੋਗੇ?
ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਪਿਛਲੀ ਵੀਹ ਤਰੀਕ ਨੂੰ ਸ਼ੁਰੂ ਹੋਈ ਸੀਗੀ, ਅੱਜ ਤੇਈ ਤਰੀਕ ਹੈ। ਇੱਕੀ ਤਰੀਕ ਨੂੰ ਅਸੀਂ ਪਟਿਆਲਾ ਦੇ ਵਿੱਚ ਸ਼ੁਰੂਆਤ ਕੀਤੀ ਸੀ। ਅੱਜ ਹਰੇਕ ਹਲਕੇ 'ਚ ਆਪਣੇ ਆਪਣੇ ਹਲਕਾ ਇੰਚਾਰਜ ਜਿਹੜੇ ਨੇ, ਆਪਣੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਨੂੰ ਇਕੱਠੇ ਕਰਕੇ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਜਾ ਰਹੀ ਹੈ। ਅਸੀਂ ਅੱਜ ਇਹ ਮੁਹਿੰਮ ਸ਼ੁਰੂ ਕੀਤੀ ਹੈ ਦੋ ਹਲਕਿਆਂ, ਨਾਭਾ ਹਲਕੇ ਦੇ ਵਿੱਚ, ਇੱਕ ਨਾਭਾ ਦੇ ਵਿੱਚ ਤੇ ਦੂਸਰੀ ਭਾਦਸੋਂ ਦੇ ਵਿੱਚ। ਅਸੀਂ ਦੋਵੇਂ ਹੀ ਇਹ ਮੈਂਬਰਸ਼ਿਪ ਜਿਹੜੀ ਸ਼ੁਰੂ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਇਕੱਲੇ ਇਕੱਲੇ ਪਿੰਡ ਜਾ ਕੇ, ਇਕੱਲੀ ਇਕੱਲੀ ਗਲੀ ਜਾ ਕੇ, ਮੁਹੱਲਾ ਜਾ ਕੇ ਜਿਹੜੀ ਭਰਤੀ ਆ ਸਹੀ ਤਰੀਕੇ ਨਾਲ ਕਰਕੇ ਲੋਕਾਂ ਨੂੰ ਨਾਲ ਜੋੜਨਾ, ਤਾਂ ਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੇ, ਲੋਕਾਂ ਦੀ ਸਰਕਾਰ ਬਣੇ। ਜਿਹੜੀ ਸਰਕਾਰ ਇਸ ਟਾਈਮ ਧਾ ਧਾੜਵੀਆਂ ਦੀ ਬਣੀ ਹੈ, ਬਾਹਰਲਿਆਂ ਦੀ ਬਣੀ ਹੈ, ਜਿਨ੍ਹਾਂ ਨੂੰ ਅੱਜ ਦਿੱਲੀ ਚਲਾ ਰਹੀ ਹੈ। ਸੋ ਇਸ ਕਰਕੇ ਜੇ ਦਿੱਲੀ ਚਲਾਉਂਦੀ ਰਹੂ ਪੰਜਾਬ ਨੂੰ ਤਾਂ ਪੰਜਾਬ ਖਤਮ ਕਰਤਾ। ਪੰਜਾਬ ਅੱਜ ਕਰਜ਼ਾਈ ਹੈ, ਪੰਜਾਬ ਅੱਜ ਤਬਾਹੀ ਹੈ। ਪੰਜਾਬ ਦੇ ਵਿੱਚ ਕਿਸੇ ਵੀ ਭੈਣ ਨੂੰ, ਕਿਸੇ ਧੀ ਨੂੰ, ਕਿਸੇ ਬੇਟੇ ਨੂੰ, ਕਿਸੇ ਭਰਾ ਨੂੰ ਸੁਰੱਖਿਅਤ ਨਹੀਂ ਆਪਾਂ ਸਮਝ ਸਕਦੇ ਕੋਈ ਸੁਰੱਖਿਅਤ ਹੈ। ਘਰਾਂ ਦੇ ਵਿੱਚ ਜਾ ਜਾ ਕੇ ਡਾਕੇ ਪੈ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਉਣਾ ਜ਼ਰੂਰੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਵਿੱਚ ਆਉਣ ਦੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਮੈਂਬਰਸ਼ਿਪ ਦੇ ਭਰਤੀ ਕਰਨ, ਤਾਂ ਕਿ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਦੁਬਾਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਸਕੇ।
ਵਰਕਰਾਂ ਲੈ ਕੇ ਤੁਹਾਡੀ ਅਕਾਲੀ ਦਲ ਦੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਨੀਤੀ ਮੇਰੀ ਇਹ ਹੈ ਕਿ ਵਰਕਰ ਸਾਡੇ ਬੜੇ ਅ, ਤਤਪਰ ਨੇ ਔਰ ਬੜੇ ਅ, ਬ- ਬ- ਸ਼ਕਤੀ ਵਾਲੇ ਨੇ। ਅੱਜ ਸਾਰੇ ਵਰਕਰਾਂ ਨੇ ਤੁਸੀਂ ਦੇਖਿਆ ਕਿ ਕਿੰਨਾ ਉਤਸ਼ਾਹ ਸੀਗਾ ਵਰਕਰਾਂ 'ਚ। ਇਹ ਕਹਿ ਰਹੇ ਨੇ ਕਿ ਅਸੀਂ ਸਰਕਾਰ ਲਿਆ ਕੇ ਪੰਜਾਬ ਦੇ ਵਿੱਚ ਜਿਹੜੇ ਲੋਕ ਲੁੱਟਣ ਆਏ ਸੀਗੇ ਉਹਨਾਂ ਨੂੰ ਬਾਹਰ ਕੱਢਣਾ ਤੇ ਪੰਜਾਬੀਆਂ ਨੂੰ ਪੰਜਾਬ ਦੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਬਣਾ ਕੇ ਦੇਣੀ।
ਜਿਹੜੀ ਮੈਂਬਰਸ਼ਿਪ ਪਾਰਟੀ ਲੈ ਕੇ ਵਰਕਰਾਂ ਦੀ ਮੀਟਿੰਗ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਭਰਵੀਂ ਮੀਟਿੰਗ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ, ਸਰਕਲ, ਦਿਹਾਤੀ, ਨਾਭਾ ਸ਼ਹਿਰੀ ਤੇ ਭਾਦਸੋਂ ਬਲਾਕ ਦੇ ਵਰਕਰ ਇਕੱਠੇ ਹੋਏ ਨੇ। ਲਾਲਕਾ ਜੀ ਨੇ ਸਭ ਦੀ ਡਿਊਟੀਆਂ ਲਾਤੀਆਂ। ਸਾ ਚਾਰ ਸੌ ਕਾਪੀ ਆਈ ਹੈ ਸ- ਸਾਡੇ ਵੰਡਣ ਵਾਸਤੇ, ਉਹ ਸਾਰੀਆਂ ਭਰੀਆਂ ਜਾਣਗੀਆਂ। ਜਿਹੜਾ ਜਿਵੇਂ ਜਿਵੇਂ ਮੁਤਾਬਕ ਬਣਿਆ ਕੰ- ਸੰਵਿਧਾਨ ਬਣਿਆ ਪਾਰਟੀ ਦਾ, ਉਸ ਮੁਤਾਬਕ ਭਰਤੀ ਹੋਊਗੀ, ਉਸ ਮੁਤਾਬਕ ਡੈਲੀਗੇਟ ਬਣਨਗੇ। ਬ- ਬੜਾ ਜੋਸ਼ ਹੈ ਲੋਕਾਂ 'ਚ। ਅ, ਬਾਕੀ ਅਕਾਲ ਤਖਤ ਸਭ ਨੇ ਕਿਹਾ ਮਹਾਨ ਹੈ, ਪੰਥ ਦੀ ਸ਼ਾਨ ਹੈ, ਜੋ ਹੁਕਮ ਅਕਾਲ ਤਖਤ ਦਾ ਉਹ ਮੰਨਿਆ ਜਾਊਗਾ। ਹੁਣ ਜੋ ਸ਼੍ਰੋਮਣੀ ਅਕਾਲੀ ਦਲ ਸਾਡਾ ਗਰੁੱਪ ਭੁੰਦਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਭਰਤੀ ਹੋ ਰਹੀ ਹੈ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਕੀ ਕਹੋਗੇ ਜਿਹੜੇ ਅੱਜ ਵਰਕਰਾਂ ਦੀ ਮੀਟਿੰਗ ਹੋਈ ਹੈ ਅੱਜ?
ਅੱਜ ਨਾਭਾ ਹਲਕਾ ਦੇ ਸਮੂਹ ਅਕਾਲੀ ਵਰਕਰਾਂ ਦੀ ਮੀਟਿੰਗ ਹੋਈ ਹੈ। ਜੋ ਪਾਰਟੀ ਦਾ ਹੁਕਮ ਹੈ ਵੀ ਪਿੰਡ-ਪਿੰਡ ਜਾ ਕੇ ਅਕਾਲੀ ਵਰਕਰਾਂ ਦਾ ਮੈਂਬਰਸ਼ਿਪ ਇਕੱਠੀ ਕਰਨੀ ਹੈ, ਮੈਂਬਰਸ਼ਿਪ ਭਰਨੀ ਹੈ, ਉਸ ਸੰਬੰਧ ਵਿੱਚ ਮੀਟਿੰਗ ਸੀ। ਇਹ ਮੀਟਿੰਗ ਦਾ ਸਰਦਾਰ ਮੱਖਣ ਸਿੰਘ ਲਾਲਕਾ ਦੇ ਰਹਿਨੁਮਾਈ ਦੇ ਵਿੱਚ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਅਕਾਲੀ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਹੈ, ਬਹੁਤ ਜੋਸ਼ ਹੈ ਵੀ ਜਿਹੜੀ ਇਹ ਮੈਂਬਰਸ਼ਿਪ ਬਹੁਤ ਜੋਸ਼ ਨਾਲ ਭਰੀ ਜਾਊਗੀ। ਪਿੰਡ-ਪਿੰਡ ਜਾਵਾਂਗੇ, ਸ਼ਹਿਰ ਨੂੰ ਦੋ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਊਗਾ, ਉੱਥੋਂ ਇੱਕ ਡੈਲੀਗੇਟਸ ਬਣਨਗੇ, ਫਿਰ ਉਹ ਜ਼ਿਲ੍ਹਾ ਡੈਲੀਗੇਟਸ ਬਣਾਉਣਗੇ, ਅੱਗੋਂ ਉਹਨਾਂ ਦਾ ਕੰਮ ਹੋਵੇਗਾ ਕਿ ਪ੍ਰਧਾਨ ਦੀ ਚੋਣ ਕਰਨਗੇ। ਸੋ ਸਾਰੇ ਸਮੂਹ ਅਕਾਲੀ ਦਲ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਹੈ ਵੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਹੈ, ਹਮੇਸ਼ਾ ਇਹਨੇ ਸ਼ਹੀਦੀਆਂ ਦੇ ਕੇ, ਮੋਰਚੇ ਲਾ ਕੇ ਇਹ ਪਾਰਟੀ ਬਣੀ ਹੈ। ਜਿਹੜੇ ਗੁੰਮਰਾਹ ਕਰ ਰਹੇ ਨੇ ਕੁਛ ਕੁ ਲੋਕ, ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਹਮੇਸ਼ਾ ਤੱਕੜੀ ਤੁਹਾਡੀ ਆਪਣੀ ਆ, ਬਾਬੇ ਨਾਨਕ ਦੀ ਤੱਕੜੀ ਬਖਸ਼ੀ ਹੋਈ ਹੈ। ਸੋ ਇਹ ਫਤਿਹ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹੋਗੇ ਜਿਹੜੇ ਅੱਜ ਮੈਂਬਰਸ਼ਿਪ ਨੂੰ ਲੈ ਕੇ ਅੱਜ ਤੁਹਾਡੀ ਅੱਜ ਮੀਟਿੰਗ ਹੋਈ ਹੈ ਇਹਦੇ ਬਾਰੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਮੁਹਿੰਮ ਸ਼ੁਰੂ ਕਰੀ ਆ, ਉਸ ਦੇ ਤਹਿਤ ਅੱਜ ਨਾਭਾ ਹਲਕੇ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਲਾਲਕਾ ਜੀ ਵੱਲੋਂ ਤੇ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ। ਤੁਸੀਂ ਦੇਖਿਆ ਕਿ ਅੱਜ ਮੀਟਿੰਗ ਕਿੱਡੀ ਵੱਡੀ ਹੋ ਕੇ ਨਿਬੜੀ ਆ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਭੇ ਹਲਕੇ ਦੇ ਵਿੱਚੋਂ ਜਿਹੜੀ ਭਰਤੀ ਮੁਹਿੰਮ ਹੋ ਕੇ ਜਾਊਗੀ।